ਠੀਕ ਹੋ ਜੀ ਦਾਦਾ ਜੀ? ਸੀਆਈਡੀ ਚੋਂ ਕੀ ਨਾਮ ਇੰਟੈਲੀਜੈਂਸ ਚੋਂ? ਅੱਛਾ ਜੀ, ਮੈਂ ਕਿਹਾ ਤਾਂ ਹੀ ਨੇ ਮੈਂ ਸਮਝ ਕੋਈ। ਠੀਕ ਹੋ ਜੀ ਦਾਦਾ ਜੀ? ਸੀਆਈਡੀ ਚੋਂ ਕੀ ਨਾਮ? ਸੋ ਇੱਕ ਸਮੇਂ ਸਿਰ ਕਰਨੀਆਂ ਹੀ ਹੁੰਦੀਆਂ ਜੀ। ਇਵੇਂ ਕਾਂਗਰਸ ਪਾਰਟੀ ਵੀ ਇੱਕ ਯਾਤਰਾ ਦੇ ਰੂਪ ਦੇ ਵਿੱਚ ਹੁਣ ਚੌਦਾਂ ਤਰੀਕ ਤੋਂ ਰਾਹੁਲ ਗਾਂਧੀ ਜੀ ਯਾਤਰਾ ਸ਼ੁਰੂ ਕਰ ਰਹੇ ਨੇ, ਨਿਆਂ ਭਾਰਤ ਜੋੜੋ ਯਾਤਰਾ, ਤੇ ਅਸੀਂ ਵੀ ਆਪਦੀ ਪੰਜਾਬ ਦੇ ਵਿੱਚ ਜਿਹੜੀ ਯਾਤਰਾ ਉਹ ਸ਼ੁਰੂ ਕਰ ਰਹੇ ਹਾਂ। ਜਲਦੀ ਹੀ ਉਹਦਾ ਜਿਹੜਾ ਫਾਰਮੈਟ ਹੈ ਉਹ ਅਸੀਂ ਪ੍ਰੈਸ ਦੇ ਮਾਧਿਅਮ ਰਾਹੀਂ ਪੰਜਾਬ ਦੇ ਲੋਕਾਂ ਨੂੰ ਦੱਸਾਂਗੇ। ਸੋ ਨੈਚੁਰਲੀ ਹੈ, ਜਦੋਂ ਸਮਾਂ ਆ ਜਾਂਦਾ, ਚੁਣਾਵ ਆ ਜਾਂਦੇ ਹੈ, ਬਹੁਤ ਸਾਰੇ ਜਿਹੜੇ ਸਰਕਾਰਾਂ ਦੇ ਫੇਲੀਅਰਸ ਹੈਗੇ ਨੇ ਉਹਨਾਂ ਨੂੰ ਲੈ ਕੇ ਜਨਤਾ ਦੇ ਵਿੱਚ ਜਾਣਾ ਹੈ ਤੇ ਕਿੱਦਾਂ ਕਿੱਦਾਂ ਜਾਇਆ ਜਾ ਸਕਦਾ ਹੈ ਉਹ ਅਸੀਂ, ਕਿਉਂਕਿ ਇਹ ਯਾਤਰਾਵਾਂ ਦਾ ਜਿਹੜਾ ਦੌਰ ਹੈ ਇਹ ਰਾਹੁਲ ਗਾਂਧੀ ਜੀ ਨੇ ਸ਼ੁਰੂ ਕੀਤਾ। ਚਾਰ ਹਜ਼ਾਰ ਕਿਲੋਮੀਟਰ ਦੀ ਯਾਤਰਾ ਕਰਕੇ ਕਿੱਥੋਂ ਚੱਲੇ ਤੇ ਕਸ਼ਮੀਰ ਤੱਕ, ਕੰਨਿਆ ਕੁਮਾਰੀ ਤੋਂ ਕਸ਼ਮੀਰ ਉਹ ਸਰ ਕਰ ਵਿਖਾਇਆ। ਜਿਹੜੇ ਲੋਕ ਕਹਿੰਦੇ ਸੀ ਰਾਹੁਲ ਗਾਂਧੀ ਬੜੇ ਆਲਸੀ ਨੇ। ਸੋ ਪੂਰੇ ਦੇਸ਼ ਭਰ ਦੇ ਵਿੱਚ ਹੁਣ ਕਾਂਗਰਸ ਪਾਰਟੀਆਂ ਇਸੇ ਪੈਟਰਨ ਤੇ ਅਸੀਂ ਜਿਹੜੀਆਂ ਯਾਤਰਾਵਾਂ ਤੇ ਮੁੱਦੇ ਆਰੰਭਾਂਗੇ।
ਜੇਪੀ ਨੱਡਾ ਨੇ ਕੱਲ ਸਵਾਲ ਚੱਕਿਆ ਰਾਹੁਲ ਗਾਂਧੀ ਦੀ ਯਾਤਰਾ ਤੇ, ਸਪਸ਼ਟ ਹੀ ਕਿਹਾ ਹੈਗਾ
ਉਹ ਪਹਿਲਾਂ ਵੀ ਯਾਤਰਾ, ਮੈਂ ਕਿਹਾ ਬੀਜੇਪੀ ਜੇ ਸਵਾਲ ਨਾ ਚੁੱਕੇਗੀ ਤਾਂ ਫਿਰ ਹੋਰ ਕੌਣ ਚੁੱਕੇਗਾ? ਰਾਹੁਲ ਗਾਂਧੀ ਅਗਰ ਟੀ-ਸ਼ਰਟ ਪਾ ਲੈਂਦੇ ਆ ਤਦ ਜੇਪੀ ਨੱਡਾ ਸਾਹਿਬ ਸਵਾਲ ਚੁੱਕਦੇ ਨੇ। ਰਾਹੁਲ ਗਾਂਧੀ ਜੀ ਨੇ ਕਿਸੇ ਨੂੰ ਕੁਝ ਕਹਿਤਾ ਤਦ ਸਵਾਲ ਚੁੱਕਦੇ ਨੇ। ਸੋ ਮੇਰੇ ਕਹਿਣ ਦਾ ਮਤਲਬ ਬੀਜੇਪੀ ਅਗਰ ਸਵਾਲ ਨਹੀਂ ਚੁੱਕੇਗੀ ਤਾਂ ਹੋਰ ਫਿਰ ਕੌਣ ਚੁੱਕੇਗਾ?
ਕਾਂਗਰਸ ਤੇ ਆਪ ਦੇ ਗੱਠਜੋੜ ਤੇ ਕਦੋਂ ਤੱਕ ਤਸਵੀਰ ਜਿਹੜੀ ਆ ਸਾਫ਼ ਹੋ ਜਾਏਗੀ, ਕਿਉਂਕਿ ਤੁਸੀਂ ਮਿਲ ਕੇ ਆਏ ਹੋ ਕੱਲ?
ਦੇਖੋ, ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਹਜੇ ਤੱਕ ਗੱਠਜੋੜ ਬਾਰੇ ਕਿਸੇ ਪ੍ਰਕਾਰ ਦੀ ਕੋਈ ਜਾਣਕਾਰੀ ਸਾਨੂੰ ਨਹੀਂ ਦਿੱਤੀ ਗਈ ਹੈ ਔਰ ਮੈਨੂੰ ਹੁਣ ਤੱਕ ਪ੍ਰਧਾਨ ਦੇ ਰੂਪ ਦੇ ਵਿੱਚ, ਹਾਂ ਮੀਡੀਆ 'ਚ ਅਕਾਸਰੇ ਲਾਏ ਜਾ ਰਹੇ ਹੈ, ਹਰ ਵਿਅਕਤੀ ਕੋਈ ਇਧਰੋਂ ਉਧਰੋਂ ਬਿਆਨ ਦਿੱਤਾ ਜਾ ਰਿਹਾ ਹੈ, ਪਰ ਹਜੇ ਤੱਕ ਮੈਨੂੰ ਇਹ ਕਿਹਾ ਗਿਆ ਵੀ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਕਾਂਗਰਸ ਪਾਰਟੀ ਚੁਣਾਵ ਲੜੇਗੀ, ਤੁਸੀਂ ਤਿਆਰੀਆਂ ਕਰੋ। ਸੋ ਇੱਕ ਸਮੇਂ ਸਿਰ ਕਰਨੀਆਂ ਹੀ ਹੁੰਦੀਆਂ ਜੀ। ਇਵੇਂ ਕਾਂਗਰਸ ਪਾਰਟੀ ਵੀ ਇੱਕ ਯਾਤਰਾ ਦੇ ਰੂਪ ਦੇ ਵਿੱਚ ਹੁਣ ਚੌਦਾਂ ਤਰੀਕ ਤੋਂ ਰਾਹੁਲ ਗਾਂਧੀ ਜੀ ਯਾਤਰਾ ਸ਼ੁਰੂ ਕਰ ਰਹੇ ਨੇ, ਨਿਆਂ ਭਾਰਤ ਜੋੜੋ ਯਾਤਰਾ, ਤੇ ਅਸੀਂ ਵੀ ਆਪਦੀ ਪੰਜਾਬ ਦੇ ਵਿੱਚ ਜਿਹੜੀ ਯਾਤਰਾ ਉਹ ਸ਼ੁਰੂ ਕਰ ਰਹੇ ਹਾਂ। ਜਲਦੀ ਹੀ ਉਹਦਾ ਜਿਹੜਾ ਫਾਰਮੈਟ ਹੈ ਉਹ ਅਸੀਂ ਪ੍ਰੈਸ ਦੇ ਮਾਧਿਅਮ ਰਾਹੀਂ ਪੰਜਾਬ ਦੇ ਲੋਕਾਂ ਨੂੰ ਦੱਸਾਂਗੇ। ਸੋ ਨੈਚੁਰਲੀ ਹੈ, ਜਦੋਂ ਸਮਾਂ ਆ ਜਾਂਦਾ, ਚੁਣਾਵ ਆ ਜਾਂਦੇ ਹੈ, ਬਹੁਤ ਸਾਰੇ ਜਿਹੜੇ ਸਰਕਾਰਾਂ ਦੇ ਫੇਲੀਅਰਸ ਹੈਗੇ ਨੇ ਉਹਨਾਂ ਨੂੰ ਲੈ ਕੇ ਜਨਤਾ ਦੇ ਵਿੱਚ ਜਾਣਾ ਹੈ ਤੇ ਕਿੱਦਾਂ ਕਿੱਦਾਂ ਜਾਇਆ ਜਾ ਸਕਦਾ ਹੈ ਉਹ ਅਸੀਂ, ਕਿਉਂਕਿ ਇਹ ਯਾਤਰਾਵਾਂ ਦਾ ਜਿਹੜਾ ਦੌਰ ਹੈ ਇਹ ਰਾਹੁਲ ਗਾਂਧੀ ਜੀ ਨੇ ਸ਼ੁਰੂ ਕੀਤਾ। ਚਾਰ ਹਜ਼ਾਰ ਕਿਲੋਮੀਟਰ ਦੀ ਯਾਤਰਾ ਕਰਕੇ ਕਿੱਥੋਂ ਚੱਲੇ ਤੇ ਕਸ਼ਮੀਰ ਤੱਕ, ਕੰਨਿਆ ਕੁਮਾਰੀ ਤੋਂ ਕਸ਼ਮੀਰ ਉਹ ਸਰ ਕਰ ਵਿਖਾਇਆ। ਜਿਹੜੇ ਲੋਕ ਕਹਿੰਦੇ ਸੀ ਰਾਹੁਲ ਗਾਂਧੀ ਬੜੇ ਆਲਸੀ ਨੇ। ਸੋ ਪੂਰੇ ਦੇਸ਼ ਭਰ ਦੇ ਵਿੱਚ ਹੁਣ ਕਾਂਗਰਸ ਪਾਰਟੀਆਂ ਇਸੇ ਪੈਟਰਨ ਤੇ ਅਸੀਂ ਜਿਹੜੀਆਂ ਯਾਤਰਾਵਾਂ ਤੇ ਮੁੱਦੇ ਆਰੰਭਾਂਗੇ।
ਜੇਪੀ ਨੱਡਾ ਨੇ ਕੱਲ ਸਵਾਲ ਚੱਕਿਆ ਰਾਹੁਲ ਗਾਂਧੀ ਦੀ ਯਾਤਰਾ ਤੇ, ਬ- ਸਪਸ਼ਟ ਹੀ ਕਿਹਾ ਹੈਗਾ ਇੱਕ।
ਉਹ ਪਹਿਲਾਂ ਵੀ ਯਾਤਰਾ, ਮੈਂ ਕਿਹਾ ਬੀਜੇਪੀ ਜੇ ਸਵਾਲ ਨਾ ਚੁੱਕੇਗੀ ਤਾਂ ਫਿਰ ਹੋਰ ਕੌਣ ਚੁੱਕੇਗਾ? ਰਾਹੁਲ ਗਾਂਧੀ ਅਗਰ ਟੀ-ਸ਼ਰਟ ਪਾ ਲੈਂਦੇ ਆ ਤਦ ਜੇਪੀ ਨੱਡਾ ਸਾਹਿਬ ਸਵਾਲ ਚੁੱਕਦੇ ਨੇ, ਰਾਹੁਲ ਗਾਂਧੀ ਜੀ ਨੇ ਕਿਸੇ ਨੂੰ ਕੁਝ ਕਹਿਤਾ ਤਦ ਸਵਾਲ ਚੁੱਕਦੇ ਨੇ। ਸੋ ਮੇਰੇ ਕਹਿਣ ਦਾ ਮਤਲਬ ਬੀਜੇਪੀ ਅਗਰ ਸਵਾਲ ਨਹੀਂ ਚੁੱਕੇਗੀ ਤਾਂ ਹੋਰ ਫਿਰ ਕੌਣ ਚੁੱਕੇਗਾ?
ਕਾਂਗਰਸ ਤੇ ਆਪ ਦੇ ਗੱਠਜੋੜ ਤੇ ਕਦੋਂ ਤੱਕ ਤਸਵੀਰ ਜਿਹੜੀ ਆ ਸਾਫ਼ ਹੋ ਜਾਏਗੀ, ਕਿਉਂਕਿ ਤੁਸੀਂ ਮਿਲ ਕੇ ਆਏ ਹੋ ਕੱਲ?
ਦੇਖੋ, ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਹਜੇ ਤੱਕ ਗੱਠਜੋੜ ਬਾਰੇ ਕਿਸੇ ਪ੍ਰਕਾਰ ਦੀ ਕੋਈ ਜਾਣਕਾਰੀ ਸਾਨੂੰ ਨਹੀਂ ਦਿੱਤੀ ਗਈ ਹੈ ਔਰ ਮੈਨੂੰ ਹੁਣ ਤੱਕ ਪ੍ਰਧਾਨ ਦੇ ਰੂਪ ਦੇ ਵਿੱਚ, ਹਾਂ ਮੀਡੀਆ 'ਚ ਅਕਾਸਰੇ ਲਾਏ ਜਾ ਰਹੇ ਹੈ, ਹਰ ਵਿਅਕਤੀ ਕੋਈ ਇਧਰੋਂ ਉਧਰੋਂ ਬਿਆਨ ਦਿੱਤਾ ਜਾ ਰਿਹਾ ਹੈ, ਪਰ ਹਜੇ ਤੱਕ ਮੈਨੂੰ ਇਹ ਕਿਹਾ ਗਿਆ ਵੀ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਕਾਂਗਰਸ ਪਾਰਟੀ ਚੁਣਾਵ ਲੜੇਗੀ, ਤੁਸੀਂ ਤਿਆਰੀਆਂ ਕਰੋ।